ਯਾਦਗਾਰੀ ਅਮਰ ਸਿੰਘ ਚਮਕੀਲਾ, ਬੀਬੀ ਅਮਰਜੋਤ ਕੌਰ ਦੀ ਬਰਸੀ ਤੇ ਮਾਹੀ ਸ਼ਰਮਾ ਜੀ ਨੂੰ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਸ਼ਾਮਲ ਕਰ ਸਨਮਾਨ ਕਰ ਰਹੇ ਹਾਂ। ਸਾਡੇ ਸਤਿਕਾਰਯੋਗ ਐਮਐਲਏ ਕੁਲਵੰਤ ਸਿੱਧੂ ਸਾਹਿਬ ਆਤਮਨਗਰ, ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਵੀ ਸਟੇਜ ਤੇ ਆਉਣ।
ਆਓ ਜੀ, ਆਓ ਜੀ, ਸਿੱਧੂ ਸਾਹਿਬ ਜੀ।
ਸਾਡੇ ਬਹੁਤ ਸਤਿਕਾਰਯੋਗ ਐਮਐਲਏ ਕੁਲਵੰਤ ਸਿੱਧੂ ਸਾਹਿਬ।
ਇੱਕ ਮਿੰਟ।
ਔਰ
ਪਿੰਕੇ, ਮਾੜਾ ਜਿਹਾ ਪਿੱਛੇ, ਇੱਧਰ ਤੂੰ ਆ ਫੜ ਲੈ, ਤੂੰ ਫੜ ਲੈ।
ਜਿਹੜੇ ਪੰਜਾਬ ਪੁਲਿਸ ਮੇਰੇ ਵੀਰ ਖੜੇ ਨੇ, ਇਹਨਾਂ ਨੂੰ ਬੇਨਤੀ ਆ ਥੋੜਾ ਜਿਹਾ ਪਿੱਛੇ ਦੇਖੋ ਜੀ, ਨਜ਼ਰ ਮਾਰੋ ਇੱਕ ਜਰਾ ਘੁਮਾ ਕੇ। ਕਿਹੜੇ ਕਿਹੜੇ ਭਰਾ ਬੈਠੇ ਨੇ, ਬਿਠਾ ਦਿਓ ਸਾਰਿਆਂ ਨੂੰ।
ਬੈਠ ਜਾਓ ਮੇਰੇ ਵੀਰ ਬਣ ਕੇ।
ਨਜ਼ਰ ਮਾਰੋ ਸਾਰੇ ਕਿਤੇ ਜੀ, ਬਿਠਾਓ ਸਾਰਿਆਂ ਨੂੰ।
ਬਹੁਤ ਵਧੀਆ ਲੱਗ ਰਿਹਾ।
ਬਹੁਤ ਮਿਹਰਬਾਨੀ। ਮਾਹੀ ਸ਼ਰਮਾ ਜੀ ਦਾ ਸਨਮਾਨ ਅਸੀਂ ਕਰਾਂਗੇ। ਦਿਓ ਜੀ ਫੁਲਕਾਰੀ।
ਹਾਂਜੀ, ਇੱਧਰ।
ਅਮਨ ਰੋਜ਼ੀ ਜੀ ਤੇ ਸਾਡੀ ਚਮਕੀਲਾ ਸਾਹਿਬ ਦੀ ਬੇਟੀ ਅਮਨ ਚਮਕੀਲਾ, ਉਹ ਫੁਲਕਾਰੀ ਪਾ ਕੇ ਮਾਹੀ ਸ਼ਰਮਾ ਜੀ ਦਾ ਸਨਮਾਨ ਕਰ ਰਹੇ। ਅੱਜ ਦੇ ਸਾਡੇ ਇਸ 37ਵੀਂ ਬਰਸੀ ਦੇ ਮੁੱਖ ਮਹਿਮਾਨ ਨੇ ਮਾਹੀ ਸ਼ਰਮਾ ਜੀ। ਇੱਕ ਵਾਰ ਜ਼ੋਰਦਾਰ ਤਾੜੀਆਂ। ਇੱਧਰ ਆ ਜਾਓ। ਅਮਨ, ਪਰਾਂ ਹੋ ਜਾਓ ਤੁਸੀਂ, ਉੱਧਰ ਇਕੱਠੇ ਹੋ ਜਾਓ ਇੱਕ ਪਾਸੇ। ਲਓ ਜੀ। ਆਓ ਪਿੱਛੇ ਆ ਜਾਓ। ਬਹੁਤ ਬਹੁਤ ਧੰਨਵਾਦ ਜੀ। ਤੇ ਸਾਡੇ ਵਿਸ਼ੇਸ਼ ਮਹਿਮਾਨ ਅਮਨ ਰੋਜ਼ੀ ਜੀ ਨੇ ਅੱਜ ਦੇ ਇਸ ਪ੍ਰੋਗਰਾਮ ਦੇ, ਇਹਨਾਂ ਦਾ ਵੀ ਸਨਮਾਨ ਜਿਹੜਾ, ਹਾਂਜੀ, ਹਾਂਜੀ, ਮਾਹੀ ਸ਼ਰਮਾ ਜੀ, ਤੁਸੀਂ ਸਨਮਾਨ ਕਰਨਾ ਹੁਣ ਅਮਨ ਰੋਜ਼ੀ ਜੀ ਦਾ। ਹਾਂਜੀ, ਪਲੀਜ਼ ਥੋੜਾ ਜਗ੍ਹਾ ਸਪੇਸ ਬਣਾਓ। ਆਪਣੇ ਬਲਕਾਰ ਭਾਜੀ, ਮਨਜਿੰਦਰ ਗੁਲਸ਼ਨ ਜੀ ਕਿੱਥੇ ਨੇ? ਇੱਧਰ ਆਓ ਜੀ, ਨਾਲ ਆਓ ਤੁਸੀਂ।
ਗੁਲਸ਼ਨ ਜੀ ਆਇਓ, ਗੁਲਸ਼ਨ ਜੀ।
ਨਾਲ ਆਓ ਤੁਸੀਂ ਭਾਬੀ ਜੀ, ਇੱਧਰ ਆਓ ਜਰਾ ਪਲੀਜ਼। ਨਾਲ ਆਓ, ਨਾਲ ਆਓ।
ਪਿੰਕੇ, ਮਾੜਾ ਜਿਹਾ ਪਿੱਛੇ, ਮਾੜਾ ਜਿਹਾ ਪਿੱਛੇ। ਇੱਧਰ ਆਓ।
ਆ ਜਾਓ।
ਅੱਗੇ ਆ ਜਾਓ, ਅੱਗੇ। ਹਾਂ, ਹਾਂਜੀ। ਮਾਹੀ ਜੀ, ਮਾਹੀ ਜੀ। ਇੱਧਰ। ਆ ਲਓ, ਮਾਹੀ, ਕਰੋ ਸਨਮਾਨ ਰੋਜੀ ਜੀ ਦਾ। ਐਮਐਲਏ ਸਾਹਿਬ ਨੂੰ ਅੱਗੇ ਕਰੋ ਮਾੜਾ ਜਿਹਾ। ਆਓ ਸਿੱਧੂ ਸਾਹਿਬ ਜੀ, ਆ ਜਾਓ, ਆ ਜਾਓ ਦੇਵ ਜੀ, ਤੁਸੀਂ ਵੀ ਆਓ। ਇੱਧਰ ਆ ਜਾਓ। ਹਾਂ।
ਅਮਨ ਰੋਜ਼ੀ ਜੀ ਸਾਡੇ ਵਿਸ਼ੇਸ਼ ਮਹਿਮਾਨ ਨੇ, ਉਹਨਾਂ ਦਾ ਸਨਮਾਨ ਕਰ ਰਹੇ ਹਾਂ। ਇਹ ਵੀ ਦੁੱਗਰੀ ਦੀ ਸ਼ਾਨ ਨੇ ਜੀ।
ਬਿਲਕੁਲ, ਬਿਲਕੁਲ।
ਬੜੀ ਬੁਲੰਦ ਆਵਾਜ਼ ਪੰਜਾਬ ਦੀ।
ਕਿਆ ਬਾਤ ਹੈ।
ਇੱਕ ਵਾਰ ਜ਼ੋਰਦਾਰ ਤਾੜੀਆਂ।
ਤਾੜੀਆਂ। Good, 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 good. ਜਿਉਂਦੇ ਰਹੋ।
ਦੋ ਲਫ਼ਜ਼ ਮਾਹੀ ਸ਼ਰਮਾ ਜੀ ਚਮਕੀਲਾ ਸਾਹਿਬ ਲਈ ਬੋਲਣਗੇ ਜੀ, ਦੋ ਲਫ਼ਜ਼।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਥੇ ਬਹੁਤ ਸਾਰੇ ਸੀਨੀਅਰ ਆਰਟਿਸਟ ਆਏ ਨੇ, ਮੈਨੂੰ ਨਹੀਂ ਲੱਗਦਾ ਕਿ ਮੈਨੂੰ ਕੁਝ ਹੋਰਾਂ ਅੱਗੇ ਬੋਲਣਾ ਚਾਹੀਦਾ, ਕਿਉਂਕਿ ਤੁਹਾਡਾ ਸਾਰਿਆਂ ਦਾ ਪਿਆਰ ਹੈ। ਔਰ ਮੈਂ ਸਿਰਫ ਇਹੀ ਕਹਿਣਾ ਚਾਹੂੰਗੀ ਕਿ ਕਾਸ਼ ਮੈਂ ਆਪਣੇ ਆਪ ਨੂੰ ਬੁੱਢੀ ਨਹੀਂ ਕਹਿਣਾ, ਪਰ ਕਾਸ਼ ਮੈਂ ਉਹ ਸਮੇਂ 'ਚ ਹੁੰਦੀ ਤਾਂ ਮੈਂ ਉਹਨਾਂ ਨੂੰ ਲਾਈਵ ਸੁਣ ਪਾਉਂਦੀ। ਤੇ ਜਿਨ੍ਹਾਂ ਨੇ ਵੀ ਉਹਨਾਂ ਦਾ ਲਾਈਵ ਬੈਠ ਕੇ ਸੁਣਿਆ, ਮੈਂ ਉਹਨਾਂ ਨੂੰ ਭਾਗਾਂ ਵਾਲਾ ਮੰਨਦੀ ਹਾਂ, ਕਿਉਂਕਿ ਮੈਂ ਤਾਂ ਨਹੀਂ ਸੁਣ ਪਾਈ, ਪਰ ਮੈਂ ਉਹਨਾਂ ਨੂੰ ਰੋਜ਼ ਸੁਣਦੀ ਹਾਂ। ਤੇ ਅਸੀਂ ਉਹਨਾਂ ਨੂੰ ਪਿਆਰ ਐਦਾਂ ਹੀ ਕਰਨਾ ਹੈ ਤਾਂ ਕਿ ਉਹ ਸਾਡੇ 'ਚ ਐਦਾਂ ਹੀ ਜਿਉਂਦੇ ਰਹਿਣ।
ਕਿਆ ਬਾਤ, ਕਿਆ ਬਾਤ, ਤਾੜੀਆਂ।
ਬਹੁਤ ਸ਼ੁਕਰੀਆ।
ਇੱਕ ਤਾਂ ਚਾਹ ਪਸੰਦ ਹੈ। ਸੁਣਨਾ ਨਾ, ਇੱਕ ਤਾਂ ਸਾਨੂੰ ਚਾਹ ਪਸੰਦ ਹੈ।
ਹਾਂ, ਚੱਕ ਦੋ।
ਸਾਡਾ ਸਾਰਿਆਂ ਦਾ ਫੇਵਰੇਟ ਹੈ।
ਦੇਖੋ, ਮੈਨੂੰ ਗਾਉਣਾ ਤਾਂ ਆਉਂਦਾ ਨਹੀਂ, ਫਿਰ ਹਰ ਕਿਤੇ ਜਾ ਕੇ ਇਹੀ ਸੁਣਾਉਣਾ ਪੈਂਦਾ ਹੈ। ਇੱਕ ਤਾਂ ਤੇਰਾ ਨਾਂ ਪਸੰਦ ਹੈ ਤੇ ਦੂਜੀ ਸਾਨੂੰ ਕਦੇ ਕਦੇ ਤੇਰੀ ਯਾਦ ਨਾਲ ਪੈਂਦਾ ਮੀਂਹ ਪਸੰਦ ਹੈ। ਗੱਲਾਂ ਗੱਲਾਂ ਤੇਰਾ ਹੱਸ ਕੇ ਕਹਿਣਾ ਜੀ ਪਸੰਦ ਹੈ। ਜਿਸ ਥਾਂ ਤੇ ਹੋਵੇਂ ਤੂੰ, ਸਾਨੂੰ ਉਹ ਹਰ ਥਾਂ ਪਸੰਦ ਹੈ। ਜਿਸ ਰਾਹ ਤੋਂ ਵੀ ਗੁਜ਼ਰੀ ਐ, ਸਾਨੂੰ ਉਹ ਹਰ ਰਾਹ ਪਸੰਦ ਹੈ। ਤੂੰ ਪਸੰਦ ਹੈ, ਤੇਰੇ ਨਾਲ ਇਸ ਕਰਕੇ ਮੁਹੱਬਤ ਨਹੀਂ। ਕਿਉਂ? ਅੱਗੇ ਬੋਲੋ। ਤੇਰੇ ਨਾਲ ਮੁਹੱਬਤ ਹੈ, ਤੂੰ ਸਾਨੂੰ ਤਾਂ ਪਸੰਦ ਹੈ। ਬਹੁਤ ਸ਼ੁਕਰੀਆ ਜੀ।
ਜ਼ੋਰਦਾਰ ਤਾੜੀਆਂ ਲਾ ਦਿਓ ਮਾਹੀ ਸ਼ਰਮਾ ਲਈ, ਜ਼ੋਰਦਾਰ ਤਾੜੀਆਂ। ਕਿਆ ਬਾਤ ਹੈ।
ਬਹੁਤ ਬਹੁਤ ਮਿਹਰਬਾਨੀ।
ਕਿਆ ਬਾਤ ਹੈ।
ਮਾਹੀ ਸ਼ਰਮਾ ਜੀ, ਅਮਨ ਰੋਜ਼ੀ ਜੀ ਔਰ ਰੋਜ਼ੀ ਜੀ, ਡਿਮਾਂਡ ਹੈ, ਤੁਸੀਂ ਵੀ ਗਾ ਕੇ ਜਾਣਾ ਜੀ।
ਮੁਬਾਰਕਾਂ ਹਾਂ।
ਜੀ ਜੀ, ਬਿਲਕੁਲ। ਤੇ ਮਾਹੀ ਜੀ, ਤੁਸੀਂ ਅਜੇ ਜਾਣਾ ਨਹੀਂ ਅਜੇ।
ਚਾਹ ਪੀ ਲਓ, ਤੁਹਾਨੂੰ ਚਾਹ
ਨਹੀਂ, ਨਹੀਂ, ਇਹਨਾਂ ਨੂੰ ਚਾਹ ਪਸੰਦ ਆ, ਚਾਹ ਪਿਆਉਣੀ ਆ। ਇਲਾਇਚੀ ਵਾਲੀ ਚਾਹ ਪਿਆਉਣੀ ਇਹਨਾਂ ਨੂੰ।
ਸਹੀ ਹੈ, ਸਹੀ ਹੈ, ਇਲਾਇਚੀ ਵਾਲੀ।
ਇੱਕ ਵਾਰ ਜ਼ੋਰਦਾਰ ਤਾੜੀਆਂ ਮਾਹੀ ਸ਼ਰਮਾ ਜੀ ਲਈ।